jalandhar ਦੇ ਆਦਮਪੁਰ ਵਿਖੇ ਇਹ ਪ੍ਰੀਤਮ ਸਿੰਘ ਨਾਮ ਦਾ ਬੰਦਾ ਕਬਾੜ ਦਾ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਏ। ਬੇਸ਼ੱਕ ਪ੍ਰੀਤਮ ਸਿੰਘ ਕਬਾੜ ਵੇਚ ਕੇ ਪੈਸੇ ਕਮਾਉਂਦਾ, ਪਰ ਛੋਟੇ ਹੁੰਦਿਆਂ ਤੋਂ ਹੀ ਪ੍ਰੀਤਮ ਸਿੰਘ ਕਰੋੜਾਂ ਦੇ ਸੁਪਨੇ ਦੇਖਦਾ ਸੀ ਤੇ ਆਸ ਕਰਦਾ ਸੀ ਕਿ ਮੈਂ ਇੱਕ ਦਿਨ ਜ਼ਰੂਰ ਕਰੋੜਪਤੀ ਬਣਾਂਗਾ। ਜਿਸ ਦੇ ਚੱਲਦਿਆਂ ਹੁਣ ਪ੍ਰੀਤਮ ਸਿੰਘ ਹੋਰਾਂ ਦੀ ਕਿਸਮਤ ਅਜਿਹੀ ਚਮਕੀ ਤੇ ਅਜਿਹੀ ਚੀਜ਼ ਹੱਥ ਲੱਗੀ ਕਿ ਪ੍ਰੀਤਮ ਸਿੰਘ ਰਾਤੋ-ਰਾਤ ਕਰੋੜਪਤੀ ਬਣ ਗਿਆ, ਜਿਸ ਤੋਂ ਬਾਅਦ ਪੂਰੇ ਪਰਿਵਾਰ ਦਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਆਓ ਹੁਣ ਸੁਣਦੇ ਹਾਂ ਕਿ ਆਖਿਰ ਕਿਵੇਂ ਪ੍ਰੀਤਮ ਸਿੰਘ ਰਾਤੋ-ਰਾਤ ਕਰੋੜਪਤੀ ਬਣੇ।
ਬੇਨਤੀ ਇਸ ਤਰ੍ਹਾਂ ਹੈ ਕਿ ਮੈਨੂੰ ਇਹ ਤਾਂ ਨਹੀਂ ਸੀ ਮੈਂ ਕਰੋੜਪਤੀ ਬਣਾਂਗਾ। ਜਦੋਂ ਦੀ ਅਸੀਂ ਲਾਟਰੀ ਪਾਉਂਦੇ ਹਾਂ, ਉਦੋਂ ਵੱਡੇ ਤੋਂ ਵੱਡਾ ਇਨਾਮ ਜੋ ਹੈ 1 ਲੱਖ ਰੁਪਏ ਦਾ ਹੁੰਦਾ ਸੀ, ਕਿਉਂਕਿ ਉਦੋਂ ਟਿਕਟ 1 ਰੁਪਏ ਦਾ, 2 ਰੁਪਏ ਦਾ, 5 ਰੁਪਏ ਦਾ, ਹੱਦ 10 ਰੁਪਏ ਦਾ ਹੁੰਦਾ ਸੀ। ਫਿਰ 20 ਦਾ ਹੋਇਆ, ਫਿਰ 50 ਦਾ, ਫਿਰ 100 ਦਾ। ਫਿਰ 10 ਲੱਖ ਤੋਂ ਵੱਧ ਇਨਾਮ ਬਿਲਕੁਲ ਨਹੀਂ ਸੀ ਹੁੰਦਾ। ਉਹ ਕਈਆਂ ਦੇ ਨਿਕਲੇ ਵੀ ਹੋਣਗੇ, ਲੇਕਿਨ 10 ਲੱਖ ਤੋਂ ਵੱਧ ਆਪਾਂ ਨਹੀਂ ਸੁਣਿਆ, 5 ਤੋਂ ਵੱਧ ਨਹੀਂ ਸੀ ਸੁਣਿਆ। ਪਰ ਹੁਣ ਟਿਕਟ ਮਹਿੰਗਾ ਹੋਣ ਕਰਕੇ ਜਿਹੜਾ ਟਿਕਟ ਹੈ ਇਸ ਟਾਈਮ 500 ਰੁਪਏ ਦਾ ਹੈ। ਹਰ ਆਮ ਬੰਦਾ ਪਾ ਵੀ ਸਕਦਾ ਕਿ ਨਹੀਂ ਪਾ ਸਕਦੇ, ਲੇਕਿਨ ਪ੍ਰਭੂ ਦੀ ਕਿਰਪਾ ਦੇ ਨਾਲ ਮੈਂ ਵਿਸ਼ਵਾਸ ਦੇ ਉੱਤੇ ਵਿਸ਼ਵਾਸ ਰੱਖ ਕੇ ਤੇ ਟਿਕਟ ਜੋ 500 ਰੁਪਏ ਦਾ ਪਾਇਆ ਹੈ, ਈਸ਼ਵਰ ਨੇ ਮੇਰੀ ਪ੍ਰਾਰਥਨਾ ਸੁਣ ਲਈ ਹੈ ਔਰ ਮੈਂ 500 ਦੇ ਵਿੱਚ ਤਕਰੀਬਨ 2.5 ਕਰੋੜ ਦਾ ਮੈਂਬਰ ਬਣ ਗਿਆ ਹਾਂ। ਮੈਂ ਇਹ ਵੀ ਕਰਦਾ ਕਿ ਜਿਹੜਾ 2.5 ਕਰੋੜ ਮੈਨੂੰ ਮਿਲਿਆ ਹੈ, ਇਹਦੇ 'ਚ 25% ਪੈਸਾ ਮੈਂ ਧਾਰਮਿਕ ਪਾਸੇ ਲਾ ਕੇ ਬਾਕੀ ਆਪਣਾ ਟਾਈਮ ਪਾਸ ਕਰਾਂਗਾ।
लग रहा था 50 वर्ष हो गए थे आपको लॉटरी डालते हुए, उम्मीद थी कि एक ना एक दिन निकलेगी, क्योंकि लॉटरी भी आपकी ये आखिरी थी।
ਹਾਂ, ਉਮੀਦ ਤਾਂ ਨਹੀਂ ਸੀ, ਲੇਕਿਨ ਕੋਈ ਧਾਰਮਿਕ ਇਨਸਾਨ ਮੇਰੇ ਕੋਲ ਆਇਆ ਸੀਗਾ, ਉਸਨੇ ਕਿਹਾ ਕਿ ਤੇਰੇ ਦਿਨ ਪਲਟਣ ਵਾਲੇ ਹਨ। ਉਹ ਮੈਂ ਉਹਨੂੰ ਕਿਹਾ ਮੈਂ ਸ਼ਾਇਦ ਮੇਰਾ ਹੱਥ ਦੇਖਣ ਆਇਆ। ਕਹਿੰਦਾ ਮੈਂ ਹੱਥ ਨਹੀਂ ਦੇਖਦਾ, ਮੈਂ ਤੇਰੀ ਤਕਦੀਰ ਤੋਂ ਦੇਖ ਰਿਹਾ ਹੈ ਕਿ ਤੇਰੀ ਤਕਦੀਰ ਹੁਣ ਬਦਲਣ ਵਾਲੀ ਹੈ। ਮੈਂ ਬਹੁਤ ਧੰਨਵਾਦਾ ਉਸ ਬੰਦੇ ਦਾ, ਲੇਕਿਨ ਮੈਂ ਉਹਨਾਂ ਨੂੰ ਇਹ ਵੀ ਨਹੀਂ ਪੁੱਛਿਆ ਵੀ ਮੈਨੂੰ ਕੋਈ ਸੇਵਾ ਦੱਸੋ। ਉਹ ਕਹਿੰਦੇ ਸਿਰਫ ਜਲ ਪੀਣਾ ਹੈ। ਜਲ ਪੀ ਕੇ ਮੇਰੇ ਕੋਲ ਚਲੇ ਗਏ ਆਸ਼ੀਰਵਾਦ ਦੇ ਕੇ। ਅੱਜ ਉਹਨਾਂ ਦੀ ਬਦੌਲਤ ਮੇਰੇ ਕੋਲ ਉਹ ਸ਼ਾਇਦ ਆਉਣਗੇ ਤਾਂ ਮੈਂ ਉਹਨਾਂ ਦਾ ਧੰਨਵਾਦੀ ਹੋਵਾਂਗਾ। ਇਹ ਸੰਤਾਂ ਦਾ ਕੋਈ ਪਤਾ ਨਹੀਂ ਹੁੰਦਾ ਕਿ ਸੰਤ ਕਿਸ ਮੂਡ ਦੇ ਵਿੱਚ ਆਉਂਦੇ ਹਨ, ਲੇਕਿਨ ਮੇਰੇ 'ਤੇ ਬੜੀ ਕਿਰਪਾ ਉਹਨਾਂ ਨੇ ਕੀਤੀ ਔਰ ਮੈਂ ਇਕੱਲਾ ਸੀਗਾ ਦੁਕਾਨ 'ਤੇ, ਮੇਰੇ ਕੋਲ ਆ ਕੇ ਬੈਠੇ ਥੋੜ੍ਹੀ ਦੇਰ ਔਰ ਮੈਨੂੰ ਆਸ਼ੀਰਵਾਦ ਦੇ ਗਏ। ਮੈਂ ਪ੍ਰਭੂ ਅੱਗੇ ਅਰਦਾਸ ਕਰਦਾ ਹਾਂ ਕਿ ਜਿਹੜੇ ਸਾਧੂ ਹਨ ਉਹ ਇੱਕ ਸਾਧੂ ਬੋਲੇ ਸਹਿਜ ਸੁਭਾਅ, ਸਾਧ ਕਾ ਬੋਲਿਆ ਬਿਰਥਾ ਨਾ ਜਾਓ। ਸਾਧੂ ਬੜੇ ਸਹਿਜ ਸੁਭਾਅ ਗੱਲ ਕਰਦੇ ਹਨ, ਉਹਨਾਂ ਦੇ ਬਚਨ ਕਦੀ ਬਿਰਥੇ ਨਹੀਂ ਜਾਂਦੇ। ਮੈਂ ਉਸ ਸਾਧੂ ਦਾ ਵੀ ਧੰਨਵਾਦੀ ਹਾਂ ਔਰ ਆਪਣੇ ਗੁਰੂ ਮਹਾਰਾਜ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਦੇ ਲੜ ਲੱਗੇ ਆ।
ਮੇਰਾ ਨਾਮ ਅਨੀਤਾ ਰਾਣੀ ਹੈ ਜੀ।
अनीता जी, लग रहा था कि इस बार जो हमारी लॉटरी निकलेगी, बम्पर ड्रॉ निकलेगा, करोड़पति बन पाएंगे। पिछले काफ़ी लंबे समय से आप जो लॉटरी डालते आ रहे थे प्रीतम जी।
ਹਾਂਜੀ, ਵਿਸ਼ਵਾਸ ਹੈ, ਇੱਕ ਦਿਨ ਮੇਰਾ ਜ਼ਰੂਰ ਵੀ ਕਰੋੜਪਤੀ ਬਣਾਂਗੇ ਆਪਾਂ। ਵਿਸ਼ਵਾਸ ਦੇ ਉੱਤੇ ਹੀ ਹੈ ਵੀ ਜੇ ਲੋਟਰੀ ਪਾਈ ਹੈ ਤੇ ਵਿਸ਼ਵਾਸ ਵੀ ਹੋਣਾ ਚਾਹੀਦਾ ਹੈ। ਤੇ ਇਸ ਕਰਕੇ ਕਿ ਮੇਰੀ ਪਰਮਾਤਮਾ ਨੇ ਬਹੁਤ ਜਲਦੀ ਸੁਣੀ ਹੈ ਤੇ ਵੀ ਸਾਨੂੰ ਉਹਨਾਂ ਨੂੰ ਕਰੋੜਪਤੀ ਬਣਾ ਦਿੱਤਾ ਗਿਆ ਹੈਗਾ। ਤੇ ਬਾਕੀ ਜੋ ਵੀ ਹੈਗਾ ਵੀ ਅਸੀਂ ਈਸ਼ਵਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ।
सुनने में ये आया था कि आपने ये लॉटरी खुद कहकर डलवाई थी और ये आखिरी ही लॉटरी थी, क्योंकि पिछले लंबे समय से कोई बम्पर ड्रॉ निकल नहीं पा रहा।
ਬਿਲਕੁਲ ਨਹੀਂ ਸੀ ਨਿਕਲ ਰਿਹਾ, ਛੋਟੇ ਛੋਟੇ ਇਨਾਮ ਤੋਂ ਕਈ ਵਾਰ ਨਿਕਲੇ ਹੈਗੇ ਆ, ਮਗਰ ਫਿਰ ਵੀ ਇਹੀ ਮੈਂ ਕਹਿੰਦੀ ਸੀ ਕਿ ਵੀ ਅਸੀਂ ਲੋਟਰੀ ਨਹੀਂ ਪਾਉਣੀ ਹੈਗੀ। ਇੱਕ ਦਿਨ ਮੇਰਾ ਝਗੜਾ ਵੀ ਸੀਗਾ ਕਿ ਅਸੀਂ ਲੋਟਰੀ ਪਾਉਣਾ ਹੀ ਨਹੀਂ ਛੱਡ ਦੇਣੀ ਹੈਗੀ ਹੈ, ਕਿਉਂਕਿ ਇੰਨਾ ਪੈਸਾ ਬਰਬਾਦ ਕਰ ਚੁੱਕੇ ਹਾਂ, ਕੋਈ ਹੱਥ ਨਹੀਂ ਲੱਗਿਆ ਹੈਗਾ। ਤੇ ਫਿਰ ਵੀ ਉਹ ਕਹਿਣ ਦੇ ਮੁਤਾਬਕ ਮੇਰੀ ਆਖਰੀ ਲਾਟਰੀ ਹੈ, ਤੁਸੀਂ ਪਾ ਲਓ ਮੇਰੇ ਕੋਲੋਂ, ਕਿ ਹੋ ਸਕਦਾ ਕਿ ਪਰਮਾਤਮਾ ਤੁਹਾਡੀ ਸੁਣ ਲਏ। ਤੇ ਮੈਂ ਕਿਹਾ ਜੇ ਕੋਈ ਕਹਿੰਦਾ ਹੈਗਾ ਚਲੋ ਇੱਕ ਲੋਟਰੀ ਹੈਗੀ ਤੁਸੀਂ ਪਾ ਲਵੋ, ਤੇ ਕਹਿੰਦੇ ਮੈਂ ਤੇਰੇ ਨਾਮ ਦੀ ਪਾ ਲੈਂਦਾ। ਮੈਂ ਕਿਹਾ ਮੇਰੇ ਨਾਮ ਦੀ ਵੀ ਪਾ ਲਓਗੇ ਤੇ ਫਿਰ ਤੁਸੀਂ ਵੀ, ਮੈਂ ਕਹਿੰਦੇ ਚਲੋ ਵੀ ਆਪਾਂ ਸਾਡੇ ਦੋਨਾਂ ਸਾਂਝੀ ਲੋਟਰੀ ਪਾ ਦੇ, ਕਿ ਵੀ ਹੋ ਸਕਦਾ ਵੀ ਇਹਦਾ ਵੀ ਨਿਕਲਿਆ ਹੋਵੇਗਾ, ਇਹਦੇ ਨਾਲ ਮੈਂ ਵੀ ਤਰ ਜਾਵਾਂਗਾ।
ਪ੍ਰੀਤਮ ਸਿੰਘ ਦਾ ਕਹਿਣਾ ਹੈ ਕਿ ਮੈਂ ਕੁਝ ਪੈਸੇ ਧਾਰਮਿਕ ਸਥਾਨਾਂ ਨੂੰ ਦੇ ਕੇ ਬਾਕੀ ਪੈਸਿਆਂ ਦੇ ਨਾਲ ਆਪਣਾ ਜੀਵਨ ਬਤੀਤ ਕਰਾਂਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।